ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਨੇ ਬਾਈ? ਸਵਾਗਤ ਹੈ ਤੁਹਾਡੇ ਆਪਣੇ ਚੈਨਲ SOHI VLOGS ਪੰਜਾਹ ਇਕਤਾਲੀ ਤੇ। ਨਵੀਂ ਵੀਡੀਓ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਗੁਰਦੁਆਰਾ ਸਾਹਿਬ ਵਾਲੀ ਮੋਟਰ ਤੇ ਆਏ ਹੋਏ ਹਾਂ। ਜੀਰੀ ਕੱਲ੍ਹ ਲੱਗ ਗਈ ਸੀ ਆਪਣੀ ਤੇ ਆਪਾਂ ਅੱਜ ਮੋਟਰ ਚਲਾਤੀ ਸੀ, ਤਕਰੀਬਨ ਤਿੰਨ ਸਾਢੇ ਤਿੰਨ ਘੰਟੇ ਮੋਟਰ ਪਾਤੀ ਜੀ। ਪਤਲਾ ਪਤਲਾ ਪਾਣੀ ਪੈ ਗਿਆ। ਆਇਆ ਦਵਾਈ ਲੈ ਕੇ ਕੱਖਾਂ ਵਾਲੀ ਤੇ ਨਾਲ ਪਾਵਾਂਗੇ ਯੂਰੀਆ। ਤੇ ਹੁਣ ਕਰਨ ਲੱਗਿਆ ਮੋਟਰ ਬੰਦ। ਤੇ ਰਾਜੂ ਮੋਟਰ ਬੰਦ ਕਰ ਦੇ। ਸੋਨੀ ਚਾਹ ਲਿਆ। ਟਾਈਮ ਤਕਰੀਬਨ ਦੁਪਹਿਰ ਦੇ ਗਿਆਰਾਂ ਵੱਜ ਗਏ ਜੀ। ਪਹਿਲਾਂ ਹਰਾ ਚਾਰਾ ਵੱਢਿਆ, ਹੋਰ ਕੰਮ ਕਰਦੇ ਰਹੇ ਤੇ ਹੁਣ ਰੇਹ ਲਿਆਂਦਾ, ਨਾਲ ਉਹ ਦਵਾਈ ਲਿਆਂਦੀ ਕੱਖਾਂ ਵਾਲੀ। ਚੱਕ ਲਿਆ ਲੀਟਰ ਉਧਰਲੀ ਮੋਟਰ ਤੋਂ ਹੈਂ, ਕੱਖਾਂ ਵਾਲੀ ਦਵਾਈ ਉਹ ਰਲਾ ਕੇ ਪਾਈਏ। ਚਾਹ ਲਿਆ ਪਾ ਕਰਾਂ, ਚਾਹ ਪੀਏ।
ਸਾਮਾਨ ਕੱਢ
ਲਿਆ ਲਿਆ ਚਾਹ ਪੀਏ। ਚਾਹ ਪੀ ਕੇ ਲੱਗੀ ਹੈ ਪਾਉਣ ਦਵਾਈ ਤੇ ਆਪਾਂ ਨੇ ਕਰਤੀ ਮੋਟਰ ਬੰਦ। ਸਾਢੇ ਕੁ ਤਿੰਨ ਘੰਟੇ ਮੋਟਰ ਚੱਲੀ ਹੈ। ਅੱਠ ਕੁ ਵਜੇ ਮੋਟਰ ਚਲਾ ਗਿਆ ਸੀ ਮੈਂ, ਸਾਢੇ ਗਿਆਰਾਂ, ਸਾਢੇ ਸੱਤ, ਤਿੰਨ ਸਾਢੇ ਤਿੰਨ ਘੰਟਿਆਂ ਦੇ ਵਿੱਚ ਕਿਆਰਾ ਭਰਤਾ ਤਕਰੀਬਨ ਨੌ ਦਸ ਵਿੱਘੇ ਥਾਂ ਦਾ ਆਪਣਾ। ਤੇ ਮੋਟਰ ਦਾ ਪਾਣੀ ਵੀ ਵਧੀਆ, ਰੱਬ ਸੁੱਖ ਰੱਖੇ। ਉਰੇ ਇੱਕੇ ਕਿਆਰਾ ਬਸ, ਇੱਕੋ ਹੀ ਨੱਕਾ, ਕੋਈ ਕੁਛ ਨਹੀਂ ਲਾਉਣਾ। ਦਿਨ ਦੀ ਵਾਰੀ 'ਚ ਭਰ ਦਿਆ ਕਰਨੀ ਆ, ਰਾਤ ਦੀ ਵਾਰੀ 'ਚ ਮੋਟਰ ਖੜਾਉਣੀ ਪਿਆ ਕਰੂ ਸਾਨੂੰ। ਬਸ ਅਜੇ ਪੇਠਾ ਚੱਲੂਗਾ ਪੰਦਰਾਂ ਦਿਨ ਘੱਟੋ ਘੱਟ, ਬਾਕੀ ਰੱਬ ਨੂੰ ਪਤਾ ਵੀ ਕਿੰਨੇ ਕੁ ਦਿਨ ਚੱਲੂ। ਪਿੱਲ ਬੇਲਾਂ ਜਿਹੜੀਆਂ ਪੀਲੀਆਂ ਪੀਲੀਆਂ ਹੋਣ ਲੱਗ ਗਈਆਂ, ਜ਼ੋਰ ਲੱਗਣ ਲੱਗ ਗਿਆ ਬੇਲਾਂ ਦਾ। ਫਲ ਲੱਗਿਆ ਹੋਇਆ, ਹੋਰ ਵੀ ਵਧੀਆ ਫਲ ਲੱਗਿਆ ਹੋਇਆ। ਆਹ ਦੇਖੋ ਪੇਠੇ ਪਏ, ਅਜੇ ਆਹ ਸਾਈਜ਼ ਪਿਆ। ਇਹ ਪੰਜ ਚਾਰ ਦਿਨਾਂ ਨੂੰ ਜਾਂ ਹਫ਼ਤਾ ਹੀ ਲੰਘਾ ਦਿਆਂਗੇ, ਇੱਕ ਹਫ਼ਤਾ ਲੰਘਾ ਦਿਆਂਗੇ। ਉਹ ਪਿਆ ਇੱਕ। ਹੂੰ ਹੂੰ ਤੇ ਛੋਟੇ ਛੋਟੇ ਪੇਠੇ ਹਜੇ ਹੋਰ ਪਏ ਨੇ, ਹਫ਼ਤੇ ਬਾਅਦ ਤੋੜਾਂਗੇ ਇੱਕ, ਉਦੋਂ ਅਗਲੇ ਹਫ਼ਤੇ ਬਾਅਦ ਤੋੜ ਕੇ ਫਿਰ ਲਾਵਾਂਗੇ ਜੀਰੀ, ਜਦ ਤੱਕ ਆਪਣਾ ਉਹ ਮੱਝਾਂ ਵਾਲਾ ਬਾਜਰਾ ਵੀ ਇੱਥੇ ਖਤਮ ਹੋ ਜਾਊਗਾ। ਉਰੇ ਆ ਸਾਰੇ ਜੀਰੀ ਲਾ ਦਾਂਗੇ ਇਕੱਠੀ, ਉਹ ਦੋ ਤਿੰਨ ਦਿਨ ਲੱਗਣਗੇ। ਤੇ ਹੁਣ ਪੀਏ ਚਾਹਾਂ ਤੇ ਫੇਰ ਰਲਾਈਏ ਦਵਾਈ। ਕਰਤਾ ਜੀ ਸ਼ੁਰੂ ਕੰਮ ਦਵਾਈ ਰਲਾਉਣ ਦਾ। ਕਿੰਨਾ, ਡੇਢ ਥੈਲਾ ਪਾਇਆ? ਘੱਟ ਆ ਡੇਢ ਤੋਂ
ਨਹੀਂ
ਹੈਂ, ਪੂਰਾ ਅੱਧਾ ਥੈਲਾ ਤਾਂ ਨਹੀਂ ਹੈਗਾ ਹੁਣ,
ਨਹੀਂ।
ਸਵਾ ਕੁ ਥੈਲਾ ਮਿੱਟੀ 'ਚ ਰਲਾ ਕੇ ਇੱਕ ਲੀਟਰ ਦਵਾਈ ਦਾ, ਆਹ ਜੀਰੀ 'ਚ ਪਾਉਣ ਵਾਸਤੇ ਇੱਕ ਲੀਟਰ ਦਵਾਈ ਦਾ ਤੇ ਸਵਾ ਕੁ ਥੈਲਾ, ਇੱਕ ਇੱਕ ਥੈਲਾ ਇੱਕ ਝੋਲੀ ਹੈ ਪੂਰੀ, ਇੱਕ ਥੈਲਾ ਇੱਕ ਝੋਲੀ ਯੂਰੀਏ ਦੀ ਮਿੱਟੀ 'ਚ ਰਲਾ ਕੇ ਆਪਾਂ ਨੇ ਛਿੱਟਾ ਮਾਰਨਾ ਜੀ। ਹੁਣ ਕਈ ਵਾਰੀ ਵੱਢ ਲਿਆ ਸੀ?
ਦੂਜੀ ਵਾਰ ਵੱਢਦੇ ਆ।
ਬਸ ਦੋ ਵਾਰੀ ਬਹੁਤ ਆ, ਦੋ ਵਾਰੀ ਵੱਢ ਕੇ ਕਰਾਂ ਪਾਈਏ। ਟਾਈਮ ਵੀ ਹੁਣ ਤਾਂ ਬਾਰਾਂ ਵੱਜ ਗਏ, ਚਾਹ ਚੂਹ ਪੀ ਲਈ। ਹਵਾ ਬਿਲਕੁਲ ਨਹੀਂ ਚੱਲਦੀ, ਮੌਸਮ ਐਨ ਗਰਮੀ ਵਾਲਾ, ਪਸੀਨੋ ਪਸੀਨਾ ਹੋਇਆ ਪਿਆ ਕੰਮ।
ਚਲੋ ਪਾਈਏ ਜੀ।
ਉਹ ਬਾਹਰ ਪਾਸਾ ਖਿੱਚਿਆ ਕਰ।
ਆਲੇ ਦੁਆਲੇ ਸਾਰਾ ਖਿੱਚ ਲਿਆ ਕਰ ਰਾਜੇ ਪੈਰਾਂ 'ਚ ਪੁੱਤ। ਹਾਂ, ਗੁੱਡ।
ਆ ਗਲੀ ਜਿਹੀ ਭਰ ਲਿਆ ਕਰ।
ਚਲੋ ਇੱਕ ਤੀਰ ਦੋ ਸ਼ਿਕਾਰ ਹੋ ਜਾਣਗੇ, ਨਾਲੇ ਦਵਾਈ ਪੈ ਜੂਗੀ, ਨਾਲੇ ਰੇਹ ਪੈ ਜੂਗਾ।
ਹੂੰ।
ਛੇਤੀ ਚੱਲ ਪੈਂਦੀ ਹੈ ਜੀਰੀ ਇਹਦੇ ਨਾਲ। ਪੀ ਆਰ ਇੱਕ ਸੌ ਛੱਬੀ ਆਪਾਂ ਲਾਈ ਹੈ, ਜਿਹਦੇ ਵਿੱਚ ਇਹ ਦਵਾਈ ਪਾਉਣੀ ਆ।
हाँ देखो।
ਸੌ ਗ੍ਰਾਮ ਵਿੱਘੇ ਦੀ ਪਾਉਣੀ ਆਪਾਂ, ਸੌ ਗ੍ਰਾਮ ਵਿੱਘੇ ਦੀ ਪਾਈ ਆ ਪਟੀਲਾ ਕਲੋਰ ਹੈਂ।
ਦਸ ਵਜੇ
ਦਸ ਵਿੱਘੇ ਦੀ ਲੀਟਰ ਪਾਇਆ ਸਾਰੀ ਆਪਾਂ ਤਾਂ ਜੀਰੀ, ਦਸ ਵਿੱਘੇ ਦੀ ਲੀਟਰ ਪਾਇਆ। ਕਿਤੇ ਵੀ ਇੱਕ ਡਾਲ ਵੀ ਕੱਖ ਨਦੀਨ ਹੋਇਆ ਨਹੀਂਗਾ। ਜੇ ਹੋਇਆ ਵੀ ਤਾਂ ਉਹ ਕਿਤੇ ਨਾ ਕਿਤੇ ਮਾੜਾ ਮੋਟਾ ਆਪਣੇ ਆਪ ਹੀ ਹੋ ਗਿਆ ਹੋਊਗਾ ਕਿਤੇ ਨਾ ਕਿਤੇ।
ਮਾੜਾ ਮੋਟਾ ਲੱਗ ਸਕਦਾ ਨਾਲ।
ਪੌਦ ਪੂਦ ਵਾਲੀ ਵੱਟ ਤੋਂ ਭਾਵੇਂ ਤੋੜ ਕੇ ਲਾਵੇ। ਇੱਕ ਪੌਦ 'ਚ ਥੋੜ੍ਹੀ ਜਿਹੀ ਦੈੜੀ ਆਪਣੇ ਕੱਖਾਂ ਦੀ ਹੋ ਗਈ ਤੀ ਬਾਸਮਤੀ 'ਚ, ਉਹ ਪਤਾ ਨਹੀਂ ਕਿਵੇਂ ਹੋ ਗਈ। ਤੇ ਚਲੋ ਕਰੀਏ ਸ਼ੁਰੂ ਜੀ। ਯਾਰ ਮੇਰੀ ਝੋਲੀ ਵੀ ਭਰਦੀ। ਅੱਛਾ, ਝੋਲੀਆਂ ਬਹੁਤ ਰੱਖੀ ਫਿਰਦੇ ਤੇ ਮੈਨੂੰ ਲੱਗਦਾ ਦੂਜੀਆਂ ਝੋਲੀਆਂ ਚੱਕ ਲਿਆ ਤੂੰ, ਵਧੀਆ ਝੋਲੀ ਨੀ ਲੈ ਕੇ ਆਇਆ ਚੱਕ ਕੇ ਮੇਰੀ।
वो देखो।
ਕੱਪੜੇ ਵਾਲੀ ਝੋਲੀ ਆਹ ਪਈ ਆ ਮੇਰੀ ਝੋਲੀ ਕੱਪੜੇ ਵਾਲੀ।
ਜਿਹੜੀ ਐ ਹੁੰਦੇ ਗਲੀ ਆ ਮਿੱਟੀ ਆ ਦੂਜੀ ਭੰਨ ਲਿਆ ਕਰ ਮਾੜਾ ਜਿਹਾ।
ਹੈਂ, ਉਧਰਲੇ ਸਿਰੇ ਤੋਂ ਪਾ ਲਾਂਗੇ ਹੁਣ, ਲਵੇ ਜਾਣ ਨੂੰ ਜਗ੍ਹਾ ਹੈਗੀ ਆ। ਫਿਰ ਅਗਲਾ ਰੇ ਸਾਨੂੰ ਪਾਵਾਂਗੇ ਬਾਅਦ ਵਾਲੇ ਰੇ, ਫਿਰ ਪਹੇ ਤੋਂ ਪਾ ਦਾਂਗੇ ਸੂਏ ਤੋਂ। ਕਾਟੀ ਕ੍ਰਾਸ ਵਾਈ ਪਾਵਾਂਗੇ ਨਾ ਤੇ ਰੇਹ ਫਿਰ ਸਾਰੀ ਦੋ ਤਿੰਨ ਜਿੰਨੇ ਪੈਣਗੇ।
इसमें छह झोलियां कितने बचे?
ਛੇ ਕਰਨੀਆਂ ਝੋਲੀਆਂ ਆਪਾਂ ਨੇ ਪੁੱਤ ਇਹਨਾਂ ਦੀਆਂ।
ਬਚ ਜਾਣਗੇ, ਤਿੰਨ ਹੈਗੀਆਂ ਨੇ ਹੋਰ।
ਹਾਂ।
ਤੇਰੇ ਵਾਲੇ ਚ ਵੱਧ ਹੈ।
ਚਲ ਬਸ ਕਰ, ਚੱਕੋ।
हाँ तो ਆਪਾਂ ਨੇ ਪਾ ਤੋ ਲਈ ਝੋਲੀ, ਮੋਢੇ ਤੇ ਰੱਖ ਲਈ।
ਹੂੰ।
ਹੁਣ ਪਾਉਣੀ ਕਿੱਧਰੋਂ ਹੈ?
ਆਪਾਂ ਉਧਰੋਂ ਪਾ ਲੈਣਾ ਕ੍ਰਾਸ ਵਾਈ, ਉਧਰੋਂ ਪਾ ਲੈਣਾ ਖੂੰਜੇ ਜੋ ਵੱਟ ਤੇ ਲਵੇ ਲਵੇ ਸਿੱਧੀ ਵੱਟ ਹੈਂ। ਕੋਈ ਨਹੀਂ, ਕੋਈ ਨਹੀਂ, ਉਧਰੋਂ ਇੱਕ ਵਾਰੀ ਇੱਧਰ ਨੂੰ ਪਾ ਦੇਣਾ, ਫਿਰ ਦੂਜਾ ਰੇ ਲੰਬੇ ਲੋਟ ਪਾ ਦਿਆਂਗੇ। ਚਲੋ ਉਧਰਲੇ ਸਿਰੇ ਤੋਂ ਲਈਏ ਧਰ ਕੇ ਜੀ। ਆਹ ਵੱਟ ਤੇ ਮਿੱਟੀ ਇੰਨੀ ਕਿਉਂ ਚਾੜੀ ਆ? ਉਹਦੇ ਕਿੰਨੀ ਮੋਟੀ ਵੱਟ ਕਰੀ ਆ, ਉਰੇ ਰੌ ਆਉਂਦਾ। ਜੀਰੀ ਕਿੰਨੀ ਮਰਜ਼ੀ ਵਧੀਆ ਲਾਉਂਦੇ ਹੁਣ ਭਈਏ, ਫੇਰ ਵੀ ਖਰਾਬ ਕਰ ਜਾਂਦਾ। ਟੁੱਟੀ ਹੋਈ ਜੀਰੀ ਵਿੱਚ ਬਹੁਤ ਪਈ ਹੈ, ਵਿੱਚ ਡਾਲ ਉਖੜੇ ਵੀ ਪਏ ਨੇ। ਥੱਕ ਜੇ ਗਏ ਹੁਣ, ਛੇਤੀ ਜਾਣਾ ਕਹਿੰਦੇ, ਛੇਤੀ ਜਾਣਾ। ਤੇ ਲਓ ਮਾਰੋ ਨਿਗਾਹ, ਮੱਕੀ ਦਿਖਦੀ ਆ ਕਿਤੇ ਇਹਦੇ ਵਿੱਚ? ਆਏ ਤੇ ਰੋਟਾਵੇਟਰ ਜਿਹੜਾ ਦੁਬਾਰੇ ਫੇਰਿਆ, ਥੋੜ੍ਹਾ ਜਿਹਾ ਛੇਤੀ ਫੇਰਤਾ। ਇੱਕ ਦਿਨ ਹੋਰ ਲੰਘਾ ਲੈਂਦੇ ਤਾਂ ਬਿਲਕੁਲ ਹੀ ਆ ਜਿਹੜਾ ਕਿਤੇ ਦਿਖ ਰਿਹਾ ਮਾੜਾ ਮੋਟਾ ਤੁਹਾਨੂੰ, ਇਹ ਵੀ ਨਹੀਂ ਸੀ ਦੇਖਣਾ। ਲੈ, ਮਾੜਾ ਮੋਟਾ ਜਿਹਾ ਕੀ ਕਹਿਣਾ, ਬਹੁਤ ਘੱਟ ਇੱਕ ਦੋ ਪਰਸੈਂਟ ਕਿਤੇ ਮੱਕੀ ਦਾ ਜਿਹੜਾ ਦਿਖ ਰਿਹਾ। ਨਹੀਂ ਤਾਂ ਜਦ ਪਾਣੀ ਹੁਣ ਥੱਲੇ ਲਾ ਕੇ ਆਪਾਂ ਨੇ ਚਲਾ ਆਹ ਕਰਤਾ ਕੱਦੂ, ਜੀਰੀ ਜਮ੍ਹਾਂ ਹੀ ਲਾਉਣ ਵੇਲੇ ਐਨ ਪਾਣੀ ਹੇਠਾਂ ਲਾਤਾ ਸੀ, ਉਹਦੇ ਨਾਲ ਫਿਰ ਜਿਹੜੇ ਟਾਂਡੇ ਵਿੱਚ ਦੱਬਣੋਂ ਰਹਿ ਵੀ ਗਏ, ਉਹਨਾਂ 'ਚ ਪਾਣੀ ਭਰ ਗਿਆ ਅਤੇ ਉਹ ਗਾਰੇ ਨੇ ਇੱਕ ਤਰ੍ਹਾਂ ਦੇ ਫੜੇ ਲਏ।
ਤੇ ਚਲੋ ਜੀ, ਕਰੋ ਸ਼ੁਰੂ ਮਿੱਤਰੋ, ਲੈ ਕੇ ਰੱਬ ਦਾ ਨਾਂ। ਥੈਲੇ ਵੀ ਧੋ ਦੇ ਪੁੱਤ, ਜਿਹੜੇ ਦੋਏ ਖਾਲੀ ਹੋਏ ਨੇ।
ਨਹੀਂ, ਦੋ ਤਾਂ ਇੱਧਰ ਰੱਖੋ, ਕੱਲ ਦੇਖੇ ਰਹੋ ਕਿੰਨਾ ਉਹ ਕਰਿਆ ਸੀ। ਕਈ ਵਾਰੀ ਕੁਝ ਚੱਕਣ ਨੂੰ ਹੋ ਜਾਂਦਾ।
ਕੁਛ ਨਹੀਂ ਚੱਕਣਾ ਹੈਗਾ ਇੱਥੇ ਕੱਖ, ਕੋਈ ਵੱਟ ਨਹੀਂ ਵੱਢਣ ਵਾਲੀ, ਕੁਛ ਨਹੀਂ। ਥੈਲੇ ਧੋ ਦੇ ਸਾਰੀ, ਪੱਲੀ ਵੀ ਧੋ ਦੇ। ਰੇਹ ਪਾਤਾ ਜੀ, ਪਾਉਣ ਨੂੰ ਮਿੰਟ ਵੀਹ ਲੱਗੇ ਨੇ। ਝੋਲੀਆਂ ਕਿਉਂਕਿ ਦੋ ਦੋ ਹੀ ਸੀਗੀਆਂ ਸਾਡੀਆਂ ਤੇ ਦੋ ਵਾਰੀ ਜਾਣ ਆਉਣੇ ਹੋਇਆ।
ਲਓ ਮਾਸੜ ਜੀ ਚੱਕ ਜੀ।
ਆਹ ਫੜਾ ਦੇ ਦੋ ਥੈਲੇ ਖਾਲੀ ਤੇ ਧੋ ਦੇ ਨਾਲ ਹੁੰਦੇ ਆਪਾਂ ਥੈਲੇ ਧੋ ਕੇ ਘਰ ਨੂੰ ਲੈ ਜਾਂਦੇ ਹੁੰਦੇ ਹਾਂ।
ਆ ਆ ਝੋਲੀ ਝੋਲੀ ਲਿਆ।
ਤੇ ਹੁਣ ਮੋਟਰ ਚਲਾ ਕੇ ਥੈਲੇ ਧੋ ਲੈਂਦੇ ਹਾਂ। ਤੇ ਵਾ ਟਾਈਮ ਯਾਰ ਹੋ ਗਿਆ ਸਾਢੇ ਬਾਰਾਂ ਹੋਣ ਵਾਲੇ ਨੇ ਤੇ ਚੱਲੀਏ ਆਪਾਂ ਬਸ ਘਰ ਨੂੰ। ਧੁੱਪ ਹੋ ਗਈ, ਰਾਜੂ ਵੀ ਆਰਾਮ ਕਰੂਗਾ।
ਰੋਜ਼ ਰੋਜ਼ ਕਿਉਂ ਘਟਾਉਣਾ ਇੰਨੀ ਵੱਟ ਪੈਂਦੀ ਹੈ।
ਲਓ ਜੀ ਬਾਈ, ਗੌਰਮੈਂਟ ਦੀ ਗੌਰ ਹੋ ਗਈ ਅੱਜ। ਕੋਠੇ 'ਚ ਸਾਰਾ ਸਮਾਨ ਕੱਢ ਕੇ ਮਾਰਿਆ ਬਾਹਰ ਇਹਨਾਂ ਨੇ, ਲੱਕੜ ਤੁੰਬੜ ਸੋਨੀ ਨੇ, ਰਾਜੂ ਨੇ, ਤੇ ਅੰਦਰ ਲਾਤਾ ਝਾੜੂ, ਐਨ ਬਿਲਕੁਲ ਸਾਫ਼ ਕਰਤਾ, ਸਾਰੀ ਮਿੱਟੀ ਮੁੱਟੀ ਕੂੜਾ ਕੱਢਤਾ, ਐਨ ਵਧੀਆ ਬਣਾਇਆ ਪਿਆ। ਲਓ ਜੀ, ਕੋਠਾ ਐਨ ਸਾਫ਼ ਕਰਤਾ ਜੀ, ਸੰਭਰ ਕੇ ਜਮਾਂ ਹੀ ਸਾਫ਼ ਕਰਤਾ ਬਸ। ਲੈ ਕੋਠੇ ਦੇ ਆਲੇ ਦੁਆਲੇ ਜਾਲੇ ਜੂਲੇ ਲਾਹ ਤੇ ਜਮਾਂ ਹੀ ਸਾਫ਼ ਕਰਤਾ, ਕਿਤੇ ਕੁਛ ਨਹੀਂ ਹੈਗਾ ਬਸ।
ਆ ਸੁਣਤੀ ਰਹਿ ਗਈ।
ਇਹ ਤਾਂ ਫਿਰ ਡਰ ਲੱਗਦਾ ਆਪਾਂ ਨੂੰ ਇੱਥੇ ਜਾਨਵਰਾਂ ਤੋਂ, ਤੇ ਇਹ ਹਨੇਰੀਆਂ ਨਾਲ ਇਕੱਠਾ ਹੋ ਜਾਂਦਾ ਯਾਰ ਕੂੜਾ ਕਬਾੜ। ਹੁਣ ਚਲੋ ਸਾਫ਼ ਹੋ ਗਿਆ, ਹੁਣ ਕੋਈ ਡਰ ਨਹੀਂ ਹੈਗਾ, ਜਿਵੇਂ ਮਰਜ਼ੀ ਫਿਰੋ ਅੰਦਰ, ਕੋਈ ਚੱਕਰ ਨਹੀਂ ਗਾ। ਦੁਪਹਿਰੇ ਧੁੱਪ ਜ਼ਿਆਦੇ ਸੀ, ਕਹਿੰਦੇ ਕੰਮ ਹੋਣਾ ਨਹੀਂ ਗਾ। ਰਾਜੂ ਕਹਿੰਦਾ ਚੱਲ ਫਿਰ ਆਪਾਂ ਕਮਰਾ ਹੀ ਸਾਫ਼ ਕਰ ਦਿੰਦੇ ਹਾਂ। ਕੋਠਾ ਸਾਰਾ ਸਾਫ਼ ਕਰਤਾ। ਲਓ ਜੀ, ਜਿਵੇਂ ਕਿਤੇ ਵੀ ਨਹੀਂ। ਉਹ ਥੈਲੇ 'ਚ ਕੀ ਹੈ? ਉਹ ਥੈਲੇ 'ਚ ਕੀ ਹੈ?
ਆਹ ਦੇਖਾ।
ਹੂੰ ਅੱਛਾ, ਉਹ ਕੰਧ ਕਰਨੀ ਇੱਥੇ। ਹਾਂ
ਉਹ ਨਹੀਂ।
ਹਾਂ ਹੋਰ ਅੱਛਾ, ਦੂਜਾ ਰੇਤਾ ਦਵਾਈ ਪਾਉਣ ਵਾਸਤੇ। ਇਹ ਕਿੱਥੋਂ ਭਰਿਆ? ਇੱਥੋਂ ਹੀ ਦਵਾ। ਆਹ ਥੈਲੇ ਦੇ ਵਿੱਚ ਨਾ ਦਵਾਈ ਪਾਉਣ ਵਾਸਤੇ ਰੇਤਾ ਭਰ ਕੇ ਰੱਖ ਲਿਆ ਸੁੱਕਾ, ਵੀ ਜਿਹੜੀ ਕੱਖਾਂ ਵਾਲੀ ਦਵਾਈ ਆਪਾਂ ਪਾਵਾਂਗੇ ਆ ਪੇਠੇ ਵਾਲੇ ਖੇਤਾਂ 'ਚ, ਤਾਂ ਮੀਂਹ ਕਣੀ ਦੇ ਵਿੱਚ ਆਪਾਂ ਨੂੰ ਮਿਲਦਾ ਨਹੀਂ ਹੈਗਾ ਫਿਰ ਰੇਤਾ, ਜੋ ਗਿੱਲਾ ਹੋ ਜਾਂਦਾ। ਸੁੱਕੇ ਰੇਤੇ ਦੀ ਲੋੜ ਹੁੰਦੀ ਹੈ। ਸੁੱਕਾ ਰੇਤਾ ਥੈਲਾ ਭਰ ਕੇ ਰੱਖਤਾ, ਫਿਰ ਦਵਾਈ ਪਾਵਾਂਗੇ ਇਹਦੇ ਵਿੱਚ ਰਲਾ ਕੇ। ਦੋ ਵੜ ਤੇ ਲੀਟਰ।
ਲੈ ਵੀ
ਹੂੰ ਕੱਪ ਹੈ ਕੱਪ।
ਇਹਨਾਂ 'ਚ ਵੀ ਪਤਾ ਨਹੀਂ ਕੀ ਕੁਛ ਹੋਊਗਾ ਇਹਦੇ ਘਰਾਂ ਵਿੱਚ ਇਹਨਾਂ ਦੇ।
ਚਲੋ ਸਾਰਾ ਸਾਫ਼ ਕਰ ਦਾਂਗੇ।
ਉਹ ਥੈਲੇ 'ਚ ਪਾ ਗ੍ਰਿਪ ਗਰੁੱਪ ਜੇ।
ਲਓ ਜੀ ਬਾਈ ਜੀ, ਟਾਈਮ ਵੱਜ ਗਿਆ ਜੀ ਸ਼ਾਮ ਦੇ ਸਾਢੇ ਚਾਰ। ਆ ਗਏ ਅਸੀਂ ਖੇਤ। ਬਾਬੇ ਦੀ ਕਿਰਪਾ ਨਾਲ ਅੱਜ ਕਰਤਾ ਜੀ ਕੱਦੂਆਂ ਦੀ ਸ਼ੁਰੂਆਤ। ਪਹਿਲੇ ਦਿਨ ਕੱਦੂ ਤੋੜਨ ਲੱਗਿਆ, ਪਾ ਲਿਆ ਹੱਥ ਰਾਜੂ ਨੇ। ਆਪੇ ਤੋੜਦੇ ਆ, ਲੇਬਰ ਵਾਲੇ ਸਾਨੂੰ ਮਿਲ ਨਹੀਂ ਰਹੇ, ਕਿਉਂਕਿ ਜਿਵੇਂ ਮੈਂ ਪਹਿਲਾਂ ਦੱਸਿਆ ਪੇਠੇ ਵੇਲੇ ਵੀ ਥੋੜ੍ਹਾ ਜਿਹਾ ਲੇਬਰ ਵਾਲੀਆਂ ਕੁੜੀਆਂ ਜੀਰੀ ਜੂਰੀ 'ਚ ਉਲਝੀਆਂ ਹੋਈਆਂ।
ਚਲੋ ਸਤਨਾਮ ਵਾਹਿਗੁਰੂ ਤੇਰੇ।
ਰੱਬ ਦਾ ਨਾਮ ਲੈ ਕੇ ਕਰਤਾ ਸ਼ੁਰੂ ਕੰਮ ਕੱਦੂਆਂ ਦਾ ਅੱਜ ਪਹਿਲੇ ਦਿਨ। ਚਾਰੇ ਜਾਣੇ ਆ, ਪਹਿਲਾਂ ਤੋੜਾਂਗੇ, ਫੇਰ ਆਪਾਂ ਚੱਕਾਂਗੇ ਤੇ ਫੇਰ ਲਿਫਾਫਿਆਂ ਦੀ ਪੈਕਿੰਗ ਕਰਾਂਗੇ। ਰੱਬ ਸੁੱਖ ਰੱਖੇ। ਅੱਜ ਪਹਿਲਾ ਦਿਨ ਹੈ ਜੀ, ਪੂਰੇ ਸੱਠ ਦਿਨਾਂ ਬਾਅਦ ਅੱਜ ਤੋੜਨ ਲੱਗਿਆ ਕੱਦੂ। ਸੱਠ ਦਿਨ ਕਹਿ ਲਓ ਹੋ ਗਏ ਆਪਾਂ ਨੂੰ, ਹੋ ਗਏ ਸੱਠ ਦਿਨ ਬੀਜਿਆਂ ਨੂੰ ਕੱਦੂ। ਮੇਰਾ ਖਿਆਲ ਅੱਠ ਨੌ ਤਰੀਕ ਤੱਕ ਕੇ ਦਸ ਤਰੀਕ ਨੂੰ ਇਹ ਪਾਣੀ ਲੱਗਿਆ ਸੀ। ਹਾਂ, ਬਸ ਲਗਭਗ ਦੋ ਮਹੀਨੇ ਹੋ ਗਏ ਜੀ। ਤੇ ਲਈਏ ਰੱਬ ਦਾ ਨਾਮ, ਮੈਂ ਵੀ ਤੋੜਾਂ, ਇਹਨਾਂ ਨੇ ਤਾਂ ਕਰ ਲਈ ਸ਼ੁਰੂਆਤ, ਤੋੜੀਏ ਕੱਦੂ। ਲਓ ਜੀ ਬਈ, ਘਰੇ ਆ ਗਏ ਕੱਦੂ ਤੋੜ ਕੇ, ਚਾਰ ਲਿਫਾਫੇ ਹੋਏ ਨੇ, ਉਹ ਰੇੜੇ ਤੇ ਪਏ ਨੇ। ਮੀਂਹ ਬਹੁਤ ਆ ਗਿਆ। ਪਹਿਲੇ ਦਿਨ ਆਪਾਂ ਅੱਜ ਕੱਦੂ ਤੋੜਿਆ, ਚਾਰ ਲਿਫਾਫੇ ਹੋ ਗਏ ਜੀ, ਤੇ ਉਹ ਰੇੜੇ ਤੇ ਰੱਖੇ ਪਏ ਨੇ। ਤੇ ਮੀਂਹ ਬਹੁਤ ਤੇਜ਼ੀ ਨਾਲ ਆ ਗਿਆ। ਛੇਤੀ ਦਿਨ ਘਰੇ ਆਇਆ, ਕੱਪੜੇ ਭਿੱਜ ਗਏ। ਮੈਂ ਤਾਂ ਮੋਟਰਸਾਈਕਲ ਤੇ ਆਇਆ ਇੱਧਰ, ਹਾਲੇ ਰਾਜੂ ਦਾ ਮੋਟਰ ਦੀ ਆ। ਉਹ ਕਹਿੰਦਾ ਸੀ ਮੈਂ ਅਜੇ ਕੰਮ ਕਰ ਲੈਂਦਾ ਕੋਈ ਮੋਟਰ ਤੇ, ਕਹਿੰਦਾ ਮੈਂ ਘਰੇ ਜਾ ਕੇ ਕੀ ਕਰੂੰਗਾ ਸਾਜਰੀ, ਉਹ ਕਹਿੰਦਾ ਮੈਂ ਸਬਜ਼ੀ ਗੁੱਡ ਲੈਂਦਾ। ਤੇ ਪਹਿਲਾਂ ਮੀਂਹ ਥੋੜ੍ਹਾ ਜਿਹਾ ਆ ਕੇ ਛਰਾਟਾ ਜਿਹਾ ਬੰਦ ਹੋ ਗਿਆ, ਤੇ ਹੁਣ ਦੁਬਾਰਾ ਕਾਫੀ ਜ਼ਿਆਦਾ ਮੀਂਹ ਤੇਜ਼ ਉਤਰਿਆ ਜੀ। ਬਹੁਤ ਦਿਨਾਂ ਬਾਅਦ ਅੱਜ ਮੀਂਹ ਪਿਆ ਬਾਬੇ ਦੀ ਕਿਰਪਾ ਨਾਲ, ਤੇ ਬਾਹਲਾ ਜ਼ਿਆਦਾ ਵੀ ਨਾ ਪਵੇ, ਡਰ ਵੀ ਲੱਗਦਾ। ਤੇ ਚਲੋ ਹੁਣ ਮੀਂਹ ਦਾ ਆਨੰਦ ਮਾਣਦੇ ਆ ਜੀ, ਮੀਂਹ ਪੈਂਦਾ।